ਕਹਿੰਦੇ ਨੇ ਅਰਦਾਸ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ, ਕੋਈ ਵੀ ਕਿਉਂ ਨਾ ਸੱਚੇ ਮਨ ਨਾਲ ਕੀਤੀ ਹੋਈ ਅਰਦਾਸ ਬੇੜੇ ਪਾਰ ਕਰ ਦਿੰਦੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦੇ ਨਾਮਵਰ ਕਲਾਕਾਰ ਅਨਮੋਲ ਹੀਰਾ ਰਾਜਵੀਰ ਜਵੰਦਾ ਹਿਮਾਚਲ ਦੇ ਵਿੱਚ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ। ਹੁਣ ਉਹ ਮੋਹਾਲੀ ਦੇ ਇੱਕ ਹਸਪਤਾਲ ਵਿਖੇ ਜੇਰੇ ਇਲਾਜ ਨੇ। ਆਓ ਆਪਾਂ ਸਾਰੇ ਦੁਨੀਆ ਵਿੱਚ ਵੱਸਦੇ ਹੋਏ ਪੰਜਾਬੀ ਹਰ ਧਰਮ ਦਾ ਸਤਿਕਾਰ ਕਰਦੇ ਹੋਏ ਆਪਾਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਉਸ ਕੋਹੇਨੂਰ ਹੀਰੇ ਲਈ ਅਰਦਾਸ ਕਰੀਏ, ਕਿਉਂਕਿ ਤੁਹਾਡੀਆਂ ਕੀਤੀਆਂ ਹੋਈਆਂ ਅਰਦਾਸਾਂ ਬੇਨਤੀਆਂ ਅਜਾਇਆ ਨਹੀਂ ਜਾਂਦੀਆਂ, ਜ਼ਰੂਰ ਰੰਗ ਲਾਉਣਗੀਆਂ। ਸੱਚੇ ਮਨ ਨਾਲ ਕੀਤੀ ਹੋਈ ਸਰਬੱਤ ਦੇ ਭਲੇ ਲਈ ਅਰਦਾਸ ਆਪਣਾ ਰੰਗ ਜ਼ਰੂਰ ਵਿਖਾਏਗੀ ਅਤੇ ਪੰਜਾਬ ਦਾ ਉਹ ਕੋਹੇਨੂਰ ਹੀਰਾ ਹਸਪਤਾਲ ਦੇ ਵਿੱਚੋਂ ਜਲਦੀ ਤੰਦਰੁਸਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਦੁਬਾਰਾ ਆਵੇਗਾ ਅਤੇ ਸਟੇਜਾਂ ਦੇ ਉੱਪਰ ਆਪਣੀ ਵਧੀਆ ਪਰਫਾਰਮੈਂਸ ਕਰੇਗਾ, ਕਿਉਂਕਿ ਧੀਆਂ ਦੇ ਸੰਬੰਧ ਵਿੱਚ ਰਾਜਵੀਰ ਜਵੰਦਾ ਵੱਲੋਂ ਬਹੁਤ ਹੀ ਵਧੀਆ ਗੀਤ ਆਪਾਂ ਨੂੰ ਦਿੱਤਾ ਹੈ। ਜਦੋਂ ਵੀ ਵਿਆਹ ਦੇ ਵਿੱਚ ਉਹ ਆਪ ਇਹ ਗੀਤ ਗਾਉਂਦੇ ਨੇ ਤਾਂ ਧੀਆਂ ਵਾਲੇ ਰੋਣ ਲੱਗ ਜਾਂਦੇ ਨੇ। ਇੰਨਾ ਮਕਬੂਲ ਹੋਇਆ ਗੀਤ ਰਾਜਵੀਰ ਜਵੰਦੇ ਦਾ। ਤਾਂ ਇਸ ਲਈ ਆਪਣਾ ਵੀ ਫਰਜ਼ ਬਣਦਾ ਹੈ ਕਿ ਉਸ ਪੰਜਾਬ ਦੇ ਅਨਮੋਲ ਹੀਰੇ ਨੂੰ ਆਪਾਂ ਸਾਂਭ ਕੇ ਰੱਖੀਏ, ਵਾਹਿਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਤਾਂ ਜੋ ਉਹ ਤੰਦਰੁਸਤ ਹੋਵੇ। ਪਰ ਇੱਕ ਬੜੇ ਹੀ ਦੁੱਖ ਨਾਲ ਕਹਿਣਾ ਪੈਂਦਾ ਤੇ ਕੁਝ ਸ਼ਰਾਰਤੀ ਅਨਸਰ ਸਵੇਰ ਦੇ ਆਪਣੇ ਪੇਜਾਂ 'ਤੇ ਉਸ ਅਨਮੋਲ ਕੋਹੇਨੂਰ ਹੀਰੇ ਲਈ ਆਰ ਆਈ ਪੀ ਲਿਖ ਰਹੇ ਨੇ, ਜੋ ਬੜੇ ਹੀ ਦੁੱਖ ਦੀ ਗੱਲ ਹੈ। ਭੁੱਲਿਆ ਨਾ ਕਰੋ, ਰੱਬ ਸਭ ਕੁਝ ਦੇਖਦਾ, ਸਭ ਕੁਝ ਸਮਝਦਾ, ਸਮਾਂ ਹਰ ਇੱਕ 'ਤੇ ਆਉਂਦਾ।
ਇਸ ਲਈ ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ ਹੱਥ ਜੋੜ ਕੇ ਕਿ ਕਿਸੇ ਦੇ ਪੁੱਤ ਲਈ ਗਲਤ ਨਾ ਸੋਚਿਆ ਕਰੋ। ਇਹ ਕੱਲ੍ਹ ਨੂੰ ਦੇਣੀਆਂ ਪੈਂਦੀਆਂ, ਐਸ ਹੱਥ ਨਾਲ ਕਰ ਲੈ ਅਤੇ ਇਹਦੇ ਨਾਲ ਭਰ ਲੈ, ਸਾਰਾ ਕੁਝ ਇੱਥੇ ਹੀ ਹੈ, ਉੱਪਰ ਜਾ ਕੇ ਕਿਸੇ ਨੇ ਕੁਝ ਨਹੀਂ ਦੇਖਿਆ। ਤਾਂ ਇਸ ਲਈ ਚੰਗੀ ਸੋਚ ਰੱਖਿਆ ਕਰੋ, ਕਿਉਂਕਿ ਸੱਚੀਆਂ ਨੀਤਾਂ ਨੂੰ ਹੀ ਵਾਹਿਗੁਰੂ ਮੁਰਾਦਾਂ ਲਾਉਂਦਾ। ਤਾਂ ਇੱਕ ਵਾਰ ਫਿਰ ਮੈਂ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਰਾਜਵੀਰ ਜਵੰਦੇ ਦੀ ਤੰਦਰੁਸਤੀ ਲਈ ਅਰਦਾਸਾਂ ਕਰੋ, ਕਿਉਂਕਿ ਉਸ ਨੌਜਵਾਨ ਨੇ ਪੰਜਾਬੀ ਦੀ ਬਹੁਤ ਸੇਵਾ ਕੀਤੀ ਹੈ। ਪੰਜਾਬੀ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ ਦੁਨੀਆ ਭਰ ਦੇ ਵਿੱਚ ਫੈਲਾਇਆ। ਤਾਂ ਇਹੋ ਜਿਹੇ ਆਪਾਂ ਨੂੰ ਕੋਹੇਨੂਰਾਂ ਦੀ ਬਹੁਤ ਲੋੜ ਹੈ। ਮੈਂ ਉਹਨਾਂ ਦੀ ਮਾਤਾ ਜੀ ਨੂੰ ਵੀ ਦਿਲੋਂ ਸਲੂਟ ਕਰਦਾ, ਜਿਨ੍ਹਾਂ ਨੇ ਆਪਣੀ ਕੁੱਖੋਂ ਇੱਕ ਅਨਮੋਲ ਹੀਰੇ ਨੂੰ ਜਨਮ ਦਿੱਤਾ। ਬਹੁਤ ਬਹੁਤ ਧੰਨਵਾਦ।